ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਡ ਮਾਰਨਿੰਗ ਦਾ ਟਾਈਮ ਆ। ਗੁੱਡ ਮਾਰਨਿੰਗ ਦਮੂ। ਤੇ ਦਮਨ ਚੱਲਿਆ ਸਕੂਲ। ਬਾਏ। ਉਹੀ ਫੀਲਿੰਗ ਆ ਰਹੀ ਦਮੂ, ਹਨਾ, ਕਿ ਮਿਲੇਨੀਅਮ ਸਕੂਲ ਚੱਲੇ ਹੋ। ਤੇ ਅੱਜ ਸਵੇਰ ਦਾ ਜੀ ਸਾਡੇ ਮੀਂਹ ਪੈ ਰਿਹਾ, ਦੇਖੋ। ਪਾਪਾ ਕਿੱਥੇ ਰਹਿ ਗਏ? ਟਾਈਮ ਹੋ ਗਿਆ, ਪਾਪਾ ਨੂੰ ਕਿਹਾ ਜਲਦੀ ਕਰੋ। ਮੌਸਮ ਬਹੁਤ ਠੰਡਾ ਹੋ ਗਿਆ, ਬਹੁਤ ਗਰਮੀ ਸੀ, ਬਹੁਤ ਫਰਕ ਪੈ ਗਿਆ ਮੌਸਮ ਦਾ। ਰਾਤ ਦਾ ਹੀ ਚੱਲ ਰਿਹਾ ਇਹ। ਹਵਾ ਚੱਲ ਗਈ ਸੀ ਰਾਤ ਪਹਿਲਾਂ, ਫਿਰ ਰਾਤੀ ਮੀਂਹ ਆ ਗਿਆ ਅੱਧੀ ਰਾਤ, ਪਰ ਲਾਈਟ ਵੀ ਨਹੀਂ ਆਈ। ਕਿੱਥੇ ਰਹਿ ਗਏ ਪਾਪਾ? ਪਾਪਾ ਗੱਲਾਂ ਮਾਰਦੇ ਹੋਣਗੇ। ਕੋਈ ਗੱਲ ਨਹੀਂ, ਇਹਦੇ ਨਾਲ ਸਾਫ਼ ਕਰ ਲੈ ਟਾਵਲ ਨਾਲ। ਸਾਡੀ ਛਤਰੀ ਵੀ ਖਰਾਬ ਹੋਈ, ਮੈਂ ਦਮੂ ਨੂੰ ਟਾਵਲ ਦਿੱਤਾ ਕਿਉਂਕਿ ਕਣੀਆਂ ਪਈ ਜਾ ਰਹੀਆਂ ਨੇ। ਚਲੋ ਜੀ, ਦਮੂ ਤੁਰ ਗਈ ਸਾਡੀ ਸਕੂਲ ਤੇ ਨਵੇਂ ਵਲੌਗ ਤੁਹਾਡਾ welcome ਆ। ਭਿੱਜ ਜਾਣਾ। ਟਿਫਨ ਪਾ ਲਿਆ ਨਾ? ਟਿਫਨ ਪਾ ਲਿਆ ਟਿਫਨ? ਠੀਕ ਹੈ, ਬਾਏ ਬਾਏ। ਲਓ ਜੀ, ਦਮੂ ਤੁਰ ਗਿਆ ਸਕੂਲ ਸਾਡਾ ਤੇ ਬਾਹਰ ਕਣੀਆਂ ਪੈ ਰਹੀਆਂ, ਮੌਸਮ ਠੰਡਾ ਹੋ ਗਿਆ ਤੇ ਆਪਾਂ ਵਲੌਗ ਸ਼ੁਰੂ ਕਰਤਾ। ਤੇ ਅੱਜ ਜਿਹੜੇ ਘਰ ਦੇ ਕੰਮ ਨੇ ਬਹੁਤ ਜ਼ਿਆਦਾ ਪਏ ਨੇ, ਇੰਨੇ ਪਏ ਨੇ। ਮੇਰਾ ਮੂੰਹ ਦੇਖੋ ਕਿਵੇਂ ਸੁਸਤਾ ਸੁਸਤੀ ਆ ਰਿਹਾ, ਕਿਉਂਕਿ ਰਾਤ ਲੇਟ ਸੁੱਤੇ ਸੀ। ਕੱਲ੍ਹ ਵਾਲੇ ਵਲੌਗ ਤੁਹਾਨੂੰ ਦੱਸਿਆ ਮੇਰਾ ਬੀਪੀ ਬਹੁਤ ਵਧਿਆ ਸੀ ਤੇ ਬੀਪੀ ਵਧਣ ਨਾਲ ਨਾ ਮੈਨੂੰ ਰਾਤ ਨੂੰ ਨੀਂਦ ਹੀ ਨਹੀਂ ਆਈ, ਅੱਧੀ ਰਾਤ ਹੋ ਗਈ। ਤੇ ਸਵੇਰੇ ਵੀ ਮੈਂ 5 ਵਜੇ ਉੱਠ ਖੜੀ ਕਿਉਂਕਿ ਦਮਨ ਦੀ ਬਣਾਉਣੀ ਸੀ ਸਬਜ਼ੀ। ਫਰੰਟ ਕੈਮਰੇ 'ਚ ਵੀਡੀਓ ਬਣਾ ਰਹੀ ਹਾਂ, ਮੈਨੂੰ ਐਂ ਲੱਗਦਾ ਕਿ ਧੁੰਦਲਾ ਜਿਹਾ ਆ ਰਿਹਾ ਮੂੰਹ ਮੇਰਾ, ਇੱਕ ਵਾਰੀ ਮੈਂ ਸਾਫ਼ ਕਰ ਲਾਂ। ਤੇ ਚਲੋ ਜੀ, ਆਪਾਂ ਹੁਣ ਕਰ ਲਈਏ ਆਪਣੇ ਕੰਮ ਧੰਦੇ। ਪਹਿਲਾਂ ਚਾਹ ਪੀ ਲਈਏ, ਚਾਹ ਪੀ ਕੇ ਫਿਰ ਘਰ ਦੇ ਕੰਮ ਬਹੁਤ ਪਏ ਨੇ, ਕੱਪੜੇ ਵੀ ਧੋਣ ਵਾਲੇ ਬਹੁਤ ਪਏ ਨੇ, ਕੱਪੜੇ ਕੁਪੜੇ ਧੋ ਲਈਏ, ਫਿਰ ਮਿਲਦੇ ਆ। ਹੁਣ ਮੈਂ ਕਿਹਾ ਪਤਾ ਨਹੀਂ ਕੌਣ ਖੜਾ ਪਿੱਛੇ, ਡੰਮੀ ਖੜੀ, ਮੈਂ ਪਤਾ ਨਹੀਂ ਕੌਣ ਖੜਾ। ਆਪਣੀ ਗਾਈਜ਼ ਬਣ ਗਈ, ਆਪਾਂ ਹੁਣ ਚਾਹ ਪੀ ਲਈਏ। ਮੈਂ ਚਾਹ ਬਣਾ ਕੇ ਰੱਖ ਲਈ, ਚਾਹ ਪੀ ਕੇ ਫਿਰ ਆਪਾਂ ਕਰਦੇ ਹਾਂ ਆਪਣੇ ਕੰਮ ਧੰਦੇ। ਲਓ ਜੀ, ਇੱਧਰ ਆ ਗਈ ਆਪਣੀ ਚਾਹ, ਚਾਹ ਪੀਂਦੇ ਹਾਂ, ਫਿਰ ਮਿਲਦੇ ਆ ਤੁਹਾਨੂੰ। ਅੱਜ ਸਵੇਰੇ ਮੈਨੂੰ 5 ਵਜੇ ਉੱਠਣਾ ਪਿਆ। 5 ਵਜੇ ਉੱਠ ਕੇ ਮੈਂ ਘਰ ਦੇ ਜਿਹੜੇ ਕੰਮ ਨੇ ਸਾਰੇ ਨਿਬੇੜੇ ਨੇ। 5 ਵਜੇ ਇਸ ਕਰਕੇ ਉੱਠਣਾ ਪਿਆ ਕਿਉਂਕਿ ਰਾਤ ਕੋਈ ਸਬਜ਼ੀ ਨਹੀਂ ਬਣਾਈ ਤੇ ਦਮਨ ਦਾ ਟਿਫਨ ਰੈਡੀ ਕਰਨਾ ਸੀ ਤੇ ਸਵੇਰੇ ਫਿਰ ਉਹਨੂੰ ਮੈਂ ਸ਼ਿਮਲਾ ਮਿਰਚ ਤੇ ਪਨੀਰ ਬਣਾ ਕੇ ਦਿੱਤਾ। ਤੇ ਆਹ ਕੈਮਰਾ ਧੁੰਦਲਾ ਆਈ ਜਾ ਰਿਹਾ, ਪਤਾ ਨਹੀਂ ਕਿਉਂ। ਤੇ ਦਮਨ ਦਾ ਟਿਫਨ ਟੁਫਨ ਬਣਾਇਆ, ਪਰੌਂਠੇ ਬਣਾਏ। ਦਮਨ ਕਹਿੰਦੀ ਅੱਜ ਮੈਂ ਪਰੌਂਠੇ ਜ਼ਿਆਦਾ ਲੈ ਕੇ ਜਾਣੇ, ਮੇਰੀਆਂ ਫਰੈਂਡ ਕਹਿੰਦੀਆਂ ਨੇ ਕਿ ਪਰੌਂਠੇ ਜ਼ਿਆਦਾ ਲੈ ਕੇ ਆਇਆ ਕਰੋ। ਓਹੋ, ਚਾਹ ਬਹੁਤ ਘੈਂਟ ਬਣੀ। ਤੇ ਚਲੋ ਮੈਂ ਚਾਹ ਪੀ ਲਾਂ, ਫਿਰ ਅਵਤਾਰ ਵੀ ਆਉਂਦੇ ਨੇ, ਫਿਰ ਮਿਲਦੇ ਆਪਾਂ ਤੁਹਾਨੂੰ, ਠੀਕ ਹੈ।
ਚਲੋ ਜੀ, ਇੱਧਰ ਮੈਂ ਕੱਪੜੇ ਧੋਤੇ ਨੇ ਸਾਰੇ, ਬਸ ਹੁਣ ਰਹਿ ਗਏ ਸੋਫਿਆਂ ਦੇ ਕਵਰ, ਉਹ ਧੋਣੇ ਨੇ। ਤੇ ਬੱਦਲ ਫੇਰ ਪੂਰਾ ਚੜ੍ਹਿਆ ਪਿਆ, ਦੇਖੋ ਪਿੱਛੇ ਬੱਦਲ ਪੂਰਾ ਹੋਇਆ ਪਿਆ। ਮੌਸਮ ਦਾ ਕੋਈ ਪਤਾ ਨਹੀਂ ਕਦੋਂ ਮੀਂਹ ਆ ਜੇ। ਤੇ ਮੈਂ ਮਸ਼ੀਨ ਲਾਈ, ਬਸ ਸੋਫਿਆਂ ਦੇ ਕੱਪੜੇ ਰਹਿ ਗਏ, ਉਹ ਧੋ ਲਾਂ, ਬਾਕੀ ਫਿਰ ਮਿਲਦੇ ਆਪਾਂ ਤੁਹਾਨੂੰ, ਠੀਕ ਹੈ ਜੀ। ਲਓ ਜੀ, ਰਾਤ ਮੈਂ ਤੁਹਾਨੂੰ ਕਿਹਾ ਸੀ ਨਾ, ਜਿਹੜੇ ਤੁਸੀਂ ਕੱਲ੍ਹ ਵਾਲੇ ਵਲੌਗ 'ਚ ਦੇਖਿਆ ਕਿ ਅਵਤਾਰ ਨਵੇਂ ਕੱਪੜੇ ਲੈ ਕੇ ਆਇਆ, ਤੇ ਅੱਜ ਦੇਖ ਲਓ ਅਵਤਾਰ ਨੇ ਨਵੇਂ ਕੱਪੜੇ ਤੇ ਨਵੇਂ ਸ਼ੂ ਵੀ ਪਾ ਲਏ ਨੇ। ਸ਼ੂ ਵੀ ਮੈਂ ਦਿਖਾਨੀ ਆ ਤੁਹਾਨੂੰ। ਆਹ ਦੇਖੋ, ਥੱਲੇ ਛੱਡ ਦੋ, ਗਾਹ ਪਿਆ ਹੋਇਆ ਕਿਤੇ ਥੱਲੇ, ਤੁਸੀਂ ਕਹੋ ਕਿ ਥੱਲੇ ਝਾੜੂ ਪਿਆ, ਮੈਂ ਝਾੜੂ ਲਾ ਰਹੀ।
ਕੱਲ੍ਹ ਇੰਨਾ ਟਾਈਮ ਲੱਗ ਗਿਆ, ਪੈਂਟ ਵੀ ਨਹੀਂ ਲੈ ਕੇ ਆਏ। ਸ਼ਾਮ ਨੂੰ ਸਾਰੀ ਦੁਕਾਨਾਂ ਬੰਦ ਹੋ ਗਈਆਂ।
ਅਸੀਂ ਗਏ ਬੇਟਾਈਮੇ ਸੀ ਨਾ। ਹਾਂ। ਤੇ ਅੱਜ ਤੁਸੀਂ ਅਵਤਾਰ ਨੂੰ ਦੇਖਦੇ ਹੋਣੇ ਹੋ ਨਵੀਂ ਲੁੱਕ 'ਚ, ਉੱਤੋਂ ਵੀ ਨਵੀਂ ਲੁੱਕ 'ਚ ਦੇਖਦੇ ਹੋਣੇ ਹੋ। ਹੈਂ?
ਹਾਂ।
ਉਹ ਕੱਲ੍ਹ ਕਹਿੰਦੀ ਦਮੂ।
ਅੱਛਾ, ਹੁਣ ਲੁੱਕ ਤੋਂ?
ਹਾਂ, ਦਮੂ ਕੱਲ੍ਹ ਕਹਿ ਰਹੀ ਸੀ, ਹਾਂ, ਕੰਘੀ 'ਚ ਵਾਲ ਪਏ। ਮੈਂ ਕਿਹਾ, ਦਮੂ ਨਾ ਕੰਘੀ 'ਚ ਵਾਲ ਕਿਹਨੇ ਛੱਡੇ? ਕਹਿੰਦੀ ਪਾਪਾ ਨੇ।
ਅੱਛਾ।
ਹਾਂ, ਹੁਣ ਇਹ ਤੁਸੀਂ ਦੇਖ ਲਓ ਕਿ ਹੁਣ ਤੁਸੀਂ ਵਾਲ ਰੋਜ਼ ਛੱਡਦੇ, ਗਲਤ ਗੱਲ ਆ ਤੁਹਾਡੀ।
ਉਹ ਦੱਸਾਂ, ਪੁੱਟਦੇ ਬਹੁਤ ਨੇ ਮੇਰੇ ਵਾਲ।
ਤੇ ਲਓ ਜੀ, ਅਵਤਾਰ ਰੈਡੀ ਨੇ ਆਫਿਸ ਜਾਣ ਨੂੰ, ਬ੍ਰੇਕਫਾਸਟ ਕਰ ਲਿਆ।
ਨਵੇਂ ਕੱਪੜੇ ਪਾ ਕੇ ਨਾ ਆਪਣਾ ਬੰਦਾ ਆਪਣੇ ਆਪ ਨੂੰ ਫਿੱਟ ਫਿੱਟ ਜਿਹਾ ਸਮਝਦਾ।
ਹਾਂ, ਹੁਣ ਅਵਤਾਰ ਫਿੱਟ, ਨਵੇਂ ਸ਼ੂ, ਨਵੀਂ ਟੀ-ਸ਼ਰਟ, ਬਸ ਪੈਂਟ ਪੁਰਾਣੀ ਹੈ ਤੁਹਾਡੀ। ਹੁਣ ਆਉਂਦੇ ਆਪਣੀਆਂ ਪੈਂਟਾਂ ਵੀ ਲੈ ਆਇਓ, ਠੀਕ ਹੈ। ਲਓ, ਜਿਹੜੇ ਸਾਡੇ ਭੈਣ ਭਰਾ ਕਹਿੰਦੇ ਸੀ ਕਿ ਭਾਜੀ ਨੂੰ ਟੀ-ਸ਼ਰਟਾਂ ਲੈ ਦਿਓ, ਟੀ-ਸ਼ਰਟਾਂ ਲੈ ਦਿਓ, ਟੀ-ਸ਼ਰਟਾਂ ਲੈ ਕੇ ਦਿੰਨੇ ਆ। ਗੱਲ ਕਰੋ, ਰੰਗ ਹੀ ਇਹੋ ਜਿਹੇ ਹੁੰਦੇ ਆ। ਰੰਗ ਪਿਛਲੀ ਵਾਰ ਵੀ ਹੈਗਾ ਸੀ ਇਹ 'ਚ, ਮੈਨੂੰ ਲੱਗਦਾ ਇੱਥੇ ਕਿਤੇ ਪਿਆ ਹੋਣਾ, ਤੁਹਾਨੂੰ ਦਿਖਾਵਾਂਗੀ। ਤੇ ਹੁਣ ਵੀ ਉਹੀ ਰੰਗ ਆ ਗਿਆ, ਬਲੂ ਵੀ ਆ ਗਿਆ, ਗ੍ਰੇ ਵੀ ਆ ਗਿਆ, ਮਹਿੰਦੀਆ ਵੀ ਆ ਗਿਆ, ਸਾਰੇ ਕਲਰ ਉਹੀ ਆ ਗਏ ਨੇ। ਲਓ ਜੀ, ਅਵਤਾਰ ਚੱਲੇ ਨੇ ਹੁਣ ਆਫਿਸ ਤੇ ਮੈਂ ਕਰ ਲਾਂ ਕੰਮ ਕਾਰ, ਮੈਂ ਝਾੜੂ ਝੂੜੂ ਲਾਉਣਾ, ਬਹੁਤ ਗਾਹ ਪਿਆ ਸੀ।
ਕੀ ਗਾਹ ਪਿਆ।
ਉਸ ਬਸ ਹੁਣ ਕਰਦੀ ਆਂ ਸੈਟਿੰਗ, ਕਿਉਂਕਿ ਲਗਾਤਾਰ 20 ਦਿਨ ਹੋ ਗਏ ਪਿੰਡ, ਹਾਂ।
ਪਿੰਡ ਸੀਗੇ, ਉਹਦੇ ਕਰਕੇ ਸੀਗਾ।
ਚਲੋ ਕਰੋ ਤਿਆਰੀ।
ਅਸੀਂ ਆ ਗਏ ਹਾਂ ਤੇ ਬਹੁਤ ਜਲਦ ਤੁਹਾਨੂੰ ਇੱਕ ਨਿਊਜ਼ ਦਵਾਂਗੇ।
ਗੁੱਡ ਨਿਊਜ਼ ਦਵਾਂਗੇ ਤੁਹਾਨੂੰ।
ਗੁੱਡ ਨਿਊਜ਼ ਦਵਾਂਗੇ ਕਿ ਅਸੀਂ
ਹਾਂ। ਕੀ ਕਰਨ ਜਾ ਰਹੇ ਹਾਂ ਤੇ ਤੁਹਾਡੇ ਵਾਸਤੇ ਕੀ ਹੈ। ਬਸ ਤੁਸੀਂ ਵਲੌਗਾਂ 'ਚ ਬਣੇ ਰਹੋ, ਦੱਬ ਕੇ ਪਿਆਰ ਦੇਣਾ ਵਲੌਗਾਂ ਨੂੰ ਤੇ ਆਪਣਾ ਫੇਸਬੁੱਕ ਪੇਜ ਵੀ ਹੈ ਬਾਸੀ ਫੈਮਿਲੀ ਦੇ ਨਾਂ ਤੇ, ਉੱਥੇ ਜਾ ਕੇ ਜ਼ਰੂਰ ਫੋਲੋ ਕਰੋ ਸਾਨੂੰ, ਠੀਕ ਹੈ ਜੀ। ਲਓ ਜੀ, ਪਹਿਲਾਂ ਨਾ ਮੈਂ ਕੱਪੜੇ ਫੋਲਡ ਕਰ ਲਾਂ, ਸਾਰੇ ਧੋਤੇ ਨੇ, ਮੈਂ ਤੁਹਾਨੂੰ ਦੱਸਿਆ ਕਿ 2 ਦਿਨ ਹੋ ਗਏ ਨੇ ਗਾਹ ਪਿਆ ਸੀ। ਫਿਰ ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ। ਬਹੁਤ ਮੈਂ ਨਹੀਂ ਖਲਾਰਾ ਪਿਆ, 20 ਦਿਨ ਘਰੇ ਨਹੀਂ ਰਹੇ ਤੇ ਸਾਰਾ ਉਥਲ ਪੁਥਲ ਹੋ ਗਿਆ। ਤੇ ਹੁਣ ਮੈਂ ਪਹਿਲਾਂ ਝਾੜੂ ਲਾ ਲਾਂ। ਇੱਧਰੋਂ ਮੈਂ ਸੈਟਿੰਗ ਜਿਹੜੀ ਕਰਤੀ ਏ। ਸੋਫੇ ਮੈਂ ਇੱਥੇ ਤਾਂ ਰੱਖੇ ਨੇ ਕਿਉਂਕਿ ਇੱਥੇ ਪੱਖਾ ਏ, ਉਧਰ ਪੱਖਾ ਹੈ ਨਹੀਂ। ਹਾਂਜੀ, ਜਾਓ ਤੁਸੀਂ ਫਿਰ।
ਚੱਲੋ।
ਚਲੋ, ਚਲੋ।
ਲਓ ਵੀ, ਮੈਂ ਜਦੋਂ ਤੁਰਨਾ ਹੁੰਦਾ ਨਾ, ਮੈਂ ਇਹ ਦੇਖਣਾ ਹੁੰਦਾ ਹੈ ਵੀ ਮੋਬਾਈਲ, ਪਰਸ ਤੇ ਸਕੂਟੀ ਚਾਬੀ, ਉਹ ਸਕੂਟੀ ਦੇ ਵਿੱਚ ਹੀ ਲੱਗੀ ਹੋਈ ਹੈ। ਤੇ ਇੱਕ ਆਹ ਟਿਫਿਨ, ਤਾਂ ਕਿ
ਤੇ ਇੱਕ ਕੋਰੀਅਰ।
ਦੁਪਹਿਰੇ ਸਾਨੂੰ ਭੁੱਖ ਲੱਗਦੀ ਹੈ, ਉਹਦੇ ਕਰਕੇ। ਤੇ ਇੱਕ ਆਹ ਕੋਰੀਅਰ ਕਰਵਾ ਕੇ ਆਉਣਾ। ਇਹਦਾ ਐਡਰੈਸ ਮੈਨੂੰ ਸੈਂਡ ਕਰਤਾ।
ਹਾਂ, ਮੈਂ WhatsApp ਕਰਤਾ ਤੁਹਾਨੂੰ, ਠੀਕ ਹੈ।
ਉਹਨਾਂ ਨੂੰ ਕਰ ਦੂੰਗਾ।
ਓਕੇ।
ਬਾਕੀ ਕਮੈਂਟ ਕਰਕੇ ਦੱਸਿਓ ਕਿ ਮੇਰਾ ਜਿਹੜਾ ਗੈਟਅਪ ਉਹ ਕਿਵੇਂ ਲੱਗ ਰਿਹਾ, ਵਧੀਆ ਲੱਗ ਰਿਹਾ?
ਲਓ, ਦੱਸਿਓ, ਬਹੁਤ ਚਾਅ ਆ।
ਤੇ ਜਿਹੜਾ ਮੇਰਾ ਗੈਟਅਪ ਉਹ ਕਿਵੇਂ ਲੱਗ ਰਿਹਾ, ਵਧੀਆ ਲੱਗ ਰਿਹਾ? ਕਮੈਂਟ ਕਰਕੇ ਜ਼ਰੂਰ ਦੱਸਿਓ।
ਠੀਕ ਹੈ।
ਮੈਂ ਸ਼ਾਮ ਨੂੰ ਮਿਲਦਾ ਤੁਹਾਨੂੰ, ਜੇ ਇਹੀ ਵਲੌਗ ਰਿਹਾ ਤਾਂ।
ਹਾਂ, ਨਹੀਂ ਤਾਂ ਮੈਂ ਪੂਰਾ ਕਰ ਦੂੰਗੀ। <laughs> ਠੀਕ ਹੈ, ਬਾਏ।
ਲਓ ਜੀ, ਅਵਤਾਰ ਚਲੇ ਗਏ ਸੀ ਆਫਿਸ ਤੇ ਉਦੋਂ ਬਾਅਦ ਆਪਾਂ ਨੇ ਵਲੌਗ ਨਹੀਂ ਸ਼ੂਟ ਕੀਤਾ। ਉਦੋਂ ਬਾਅਦ ਸਿੱਧਾ ਸ਼ਾਮ ਨੂੰ ਵਲੌਗ ਸ਼ੂਟ ਕਰ ਰਿਹਾ। ਦਮਨ ਸਕੂਲ ਤੋਂ ਆ ਗਈ ਹੈ ਤੇ ਮੈਂ ਵੀ ਸਾਰੇ ਕੰਮ ਧੰਦੇ ਕਰ ਲਏ। ਦੇਖੋ ਅੱਜ ਸਫਾਈ ਸਫਾਈ ਦੇਖ ਰਹੀ ਨਾ, ਚਾਰ ਚੁਫੇਰੇ ਸਾਰਾ ਸਾਫ਼ ਹੀ ਸਾਫ਼ ਹੋ ਗਿਆ। ਤੇ ਦਮਨ ਨੇ ਕੱਟ ਕੇ ਲਿਆਂਦਾ ਤਰਬੂਜ, ਕਹਿੰਦੀ ਮੰਮਾ ਤਰਬੂਜ ਖਾਣੇ ਆ। ਤਰਬੂਜ ਪਰ ਮਿੱਠਾ ਨਹੀਂ ਹੈਗਾ। ਕੱਲ ਖਰਬੂਜੇ ਖਾ ਕੇ ਸਾਰਾ ਮੂੰਹ ਹੀ ਛਿੱਲਿਆ ਗਿਆ।
ਹੈਲਦੀ ਤਾਂ ਹੈ ਨਾ, ਬਸ ਖਾਓ।
ਹੈਲਦੀ ਵੀ ਟੀਕਿਆਂ ਨਾਲ ਪੱਕਦਾ, ਕਿਹੜਾ ਹੈਲਦੀ ਇਹ?
ਇਹ ਤਾਂ ਹੈ।
ਠੀਕ ਠਾਕ ਹੈ, ਬਾਹਲਾ ਫਿੱਕਾ ਵੀ ਨਹੀਂ ਹੈਗਾ, ਬਾਹਲਾ ਮਿੱਠਾ ਵੀ ਨਹੀਂ ਹੈਗਾ।
ਆਹ ਪੀਸ ਖਾ ਕੇ ਦੇਖੋ।
ਬਾਜ਼ਾਰ ਜਾਣਾ ਆਪਾਂ, ਚੰਗਾ। ਬਾਹਰ ਮੌਸਮ ਬਹੁਤ ਸੋਹਣਾ ਹੋਇਆ ਪਿਆ, ਠੰਡਾ। ਆਪਾਂ ਨੇ ਕੱਟ ਲਏ ਨੇ ਤਰਬੂਜ ਖਾ ਕੇ ਤੇ ਤੜਕਾ ਵੀ ਲਾਤਾ ਨੇ ਆਪਾਂ ਨੇ, ਤੜਕਾ ਲਾਉਣ ਲੱਗੇ ਪਏ ਆ। ਇੱਧਰ ਆਪਣਾ ਤੜਕਾ ਰੈਡੀ ਹੋ ਰਿਹਾ ਤੇ ਆਪਾਂ ਅੱਜ ਬਣਾਵਾਂਗੇ ਰਾਜਮਾ ਚੌਲ। ਤੇ ਬਸ ਰਾਜਮਾ ਨੂੰ ਤੜਕਾ ਲਾ ਕੇ ਇੱਕ ਪਾਸੇ ਮੈਂ ਚੌਲ ਧਰ ਦੇਣੇ ਨੇ। ਦਮਨ ਮੇਰਾ ਪੁੱਤ ਜਿਹੜਾ ਉਹ ਕਰ ਰਿਹਾ ਸਟੱਡੀ ਤੇ ਦਮਨ ਨੇ ਅੱਜ ਮੈਨੂੰ ਸਬਜ਼ੀ ਲਿਆ ਕੇ ਦਿੱਤੀ ਹੈ। ਮੈਂ ਦਮਨ ਨੂੰ ਸਬਜ਼ੀ ਲੈਣ ਭੇਜਿਆ, ਮੈਂ ਦਮਨ ਟਮਾਟਰ ਲਿਆਈ, ਕੱਦੂ ਲਿਆਈ ਹਨਾ। ਤੇ ਦਮਨ ਨੂੰ ਮੈਂ ਕਿਹਾ ਕੱਦੂ ਨਾ ਨਿੱਕੇ ਨਿੱਕੇ ਦੇਖ ਕੇ ਲਿਆਈ ਕਿ ਜਿਹੜੇ ਛੋਟੇ ਛੋਟੇ ਕੱਚੇ ਕੱਚੇ ਹੋਣ। ਤੇ ਦਮੂ ਕੱਦੂ ਲਿਆਈ ਏਡੇ ਏਡੇ ਜਿਹੜੇ ਅੰਦਰੋਂ ਪੋਲੇ ਪਏ ਨੇ ਜਮਾਂ ਹੀ, ਤੇ ਮੈਨੂੰ ਲੱਗਦਾ ਨਹੀਂ ਸਹੀ ਨਿਕਲਦੇ ਨੇ। ਨਾਲੇ ਨਾ ਆਹ ਸਬਜ਼ੀਆਂ ਅੱਜ ਦਮਨ ਨੇ ਲਿਆਂਦੀਆਂ, ਮੈਂ ਇਹਨੂੰ ਭੇਜਿਆ, ਮੈਂ ਕਿਹਾ ਤੂੰ ਲੈ ਕੇ ਆ। ਨਾਲੇ ਤੇ ਭਿੰਡੀਆਂ ਲੈ ਕੇ ਆਈ ਦਮਨ, ਤੇ ਇੱਕ ਲੈ ਕੇ ਆਈ ਖੀਰੇ ਤੇ ਟਮਾਟਰ ਤੇ ਕੱਦੂ ਤੇ ਹਰੀ ਮਿਰਚ। ਮੈਂ ਕਿਹਾ ਇਹ ਸਾਰਾ ਸਮਾਨ ਲੈ ਕੇ ਆ, ਪਰ ਕੱਦੂ ਦਮੂ ਐਡੇ ਐਡੇ ਮੋਟੇ ਲਿਆਈ ਨਾ। ਆਹ ਦੇਖੋ ਇਹਨਾਂ ਦੀ ਆਵਾਜ਼ ਦੇਖੋ, ਦੇਖੋ ਇੰਨੇ ਪੋਲੇ ਨੇ ਨਾ, ਇਹ ਖਰਾਬ ਨਿਕਲਣੇ ਸਾਰੇ। ਇੱਧਰ ਆਪਾਂ ਲਾ ਲਈਏ ਤੜਕਾ। ਤੁਸੀਂ ਵੀ ਨਾ ਬੱਚਿਆਂ ਨੂੰ ਭੇਜਿਆ ਕਰੋ ਸਬਜ਼ੀ ਭਾਜੀ ਲਿਆਉਣ ਵਾਸਤੇ ਕਿ ਬੱਚਿਆਂ ਨੂੰ ਪਤਾ ਲੱਗ ਜਾਏ ਕਿ ਹਨਾ ਸਾਡੇ ਮਾਂ ਪਿਓ ਤਾਂ ਲਿਆਉਂਦੇ ਨੇ ਤੇ ਅਸੀਂ ਵੀ ਕਿਵੇਂ ਸਬਜ਼ੀ ਖਰੀਦਣੀ। ਹੁਣ ਦਮਨ ਨੂੰ ਮੈਂ ਕਿਹਾ ਮੈਂ ਨੈਕਸਟ ਟਾਈਮ ਜਾਏਂਗੀ ਤੇ ਇਹੋ ਜਿਹੀ ਸਬਜ਼ੀ ਨਹੀਂ ਲਿਆਉਣੀ ਕਿ ਜਿਹੜੀ ਖਰਾਬ ਹੋਵੇ। ਚਲ ਅੱਜ ਤਾਂ ਤੂੰ ਲੈ ਆਈ, ਕੋਈ ਗੱਲ ਨਹੀਂ। ਤੇ ਬਾਕੀ ਹੌਲੀ ਹੌਲੀ ਬੱਚੇ ਸਿੱਖਦੇ ਨੇ ਹਨਾ। ਚਲੋ ਜੀ, ਮੈਂ ਲਾ ਲਾਂ ਤੜਕਾ ਤੇ ਤੜਕਾ ਲਾ ਕੇ ਇੱਕ ਪਾਸੇ ਰੱਖਣੇ ਨੇ ਚੌਲ। ਤੇ ਮੈਨੂੰ ਲੱਗਦਾ ਸੁਨਾਮ ਜਾਣਾ ਪੈਣਾ ਕਿਉਂਕਿ ਕੱਪੜੇ ਲੈ ਕੇ ਆਉਣੇ ਨੇ ਟੇਲਰ ਕੋਲੋਂ। ਹਾਂ, ਬਸ ਰਾਜਮਾ ਨੂੰ ਤੜਕਾ ਲੱਗ ਚਲਾ। ਰਾਜਮਾ ਨੂੰ ਤੜਕਾ ਲਾ ਕੇ ਫਿਰ ਆਪਾਂ ਨਿਕਲਦੇ ਹਾਂ, ਠੀਕ ਹੈ। ਹਜੇ ਅਵਤਾਰ ਵੀ ਨਹੀਂ ਆਏ ਤੇ ਰਾਜਮਾ ਦੁਪਹਿਰੇ ਭਿਉਂਤੇ ਹਨ। ਤੇ ਆਪਾਂ ਰਾਜਮਾ ਪਾਤੇ ਨੇ ਤੇ ਥੋੜਾ ਚਿਰ ਇਹਨਾਂ ਨੂੰ ਭੁੰਨਣੇ ਆ, 4 ਤੋਂ 5 ਮਿੰਟ, ਫਿਰ ਆਪਾਂ ਪਾਣੀ ਪਾ ਕੇ ਸੀਟੀਆਂ ਲਵਾ ਦਾਂਗੇ। ਆਹ ਦੇਖੋ, ਮੈਂ ਤੁਹਾਨੂੰ ਉਦੋਂ ਦਿਖਾਣਾ ਭੁੱਲ ਗਈ ਸੀ, ਆਹ ਮੈਂ ਲੈ ਕੇ ਆਈ ਹਾਂ ਬੋਤਲ ਕਿ ਹੁਣ ਨਾ ਮੈਂ ਪਾਣੀ ਪੀਆ ਕਰੂੰਗੀ, ਕਿਉਂਕਿ ਮੇਰੇ 'ਚ ਡਾਕਟਰ ਨੇ ਕਿਹਾ ਕਿ ਤੁਹਾਡੇ 'ਚ ਪਾਣੀ ਦੀ ਬਹੁਤ ਕਮੀ ਹੈ। ਤੇ ਇਹ 2 ਲੀਟਰ ਦੀ ਬੋਤਲ ਆ ਤੇ ਇਹਨੂੰ ਮੈਂ ਸਵੇਰੇ ਸ਼ੁਰੂ ਕਰ ਲੈਂਦੀ ਹਾਂ। ਸਵੇਰੇ ਆਹ ਦੇਖੋ ਲਿਖਿਆ ਹੋਇਆ ਨਾ ਸਟਾਰਟ ਗੁੱਡ ਮਾਰਨਿੰਗ, ਤੇ 9 ਵਜੇ ਤੱਕ ਇੰਨਾ ਪੀਣਾ ਹੈ ਨਾ, 9 ਤੋਂ ਫਿਰ 11 AM, ਫਿਰ 1, ਫਿਰ 3, ਠੀਕ ਹੈ, ਫਿਰ 5, ਫਿਰ 7 ਤੇ ਫਿਰ 9। ਸਾਰਾ ਕੁਝ ਪੜ੍ਹ ਲਿਓ, ਠੀਕ ਹੈ। ਤੇ ਵੈਸੇ ਮੈਂ ਇਹ ਬੋਤਲ 4 ਕੁ ਵਜੇ ਖਾਲੀ ਕਰ ਦੇਣੀ ਹੈ ਇਹ ਸਾਰੀ। ਹੁਣ ਮੈਂ ਇਹ ਸਵੇਰੇ ਪੀ ਲਿਆ।
ਤੇ ਸ਼ਾਮ ਤੱਕ ਮੇਰੀ ਇਹ ਖਾਲੀ ਹੋ ਜਾਣੀ ਹੈ ਬੋਤਲ, ਮਤਲਬ ਰਾਤ ਤੱਕ। ਫਿਰ ਰਾਤ ਨੂੰ ਨਹੀਂ ਜ਼ਿਆਦਾ ਪੀਣਾ, ਬਸ ਮਤਲਬ 5 ਕੁ 5:30 ਵਜੇ ਤੱਕ ਮੈਂ ਪੀਂਦੀ ਹੁੰਦੀ ਹਾਂ ਇਹਨੂੰ। ਤੇ ਲੈ ਆਇਓ ਜਿਹਨੇ ਡਾਈਟ ਕਰਨੀ ਹੈ ਜਾਂ ਪਾਣੀ ਦੀ ਜਿਹਨੂੰ ਕਮੀ ਹੈ। ਇਹ ਚੀਜ਼, ਇਹਦੇ ਵਿੱਚ ਆਪਾਂ ਚੀਆ ਸੀਡ ਵੀ ਪਾ ਸਕਦੇ ਹਾਂ, ਇਹਦੇ ਵਿੱਚ ਆਪਾਂ ਖੀਰੇ ਵੀ ਪਾ ਸਕਦੇ ਹਾਂ, ਪਰ ਮੇਰੇ 'ਚ ਹਜੇ ਹਿੰਮਤ ਨਹੀਂ। ਮੈਂ ਬਸ ਜਸਟ ਐਂ ਹੀ ਬੋਤਲ ਭਰ ਕੇ ਰੱਖੀ ਹੈ ਤੇ ਪੀ ਲੈਂਦੇ ਹਾਂ ਥੋੜ੍ਹਾ ਜਿਹਾ। ਇਹਦਾ ਆਹ ਦੇਖੋ, ਇਹਨੂੰ ਪੂਰੀ ਖੋਲ੍ਹਣ ਦੀ ਲੋੜ ਨਹੀਂ ਹੈਗੀ, ਇੱਥੋਂ ਖੁੱਲ੍ਹਦੀ, ਇੱਥੋਂ ਆਪਾਂ ਪ੍ਰੈਸ ਕਰਾਂਗੇ ਤੇ ਇੱਥੋਂ ਆਪਾਂ ਪਾਣੀ ਪੀ ਸਕਦੇ ਹਾਂ। ਠੀਕ ਹੈ ਜੀ, ਬਸ ਕੋਈ ਜ਼ਿਆਦਾ ਉਹ ਨਹੀਂ, ਇਹਨੂੰ ਫਿਰ ਬੰਦ ਕਰ ਦਿਓ, ਜੇ ਨਹੀਂ ਤਾਂ ਫਿਰ ਪੂਰਾ ਢੱਕਣ ਖੋਲ੍ਹਣਾ ਪੈਣਾ। ਹਾਂਜੀ, ਇੱਧਰ ਕੀ ਚੱਲ ਰਿਹਾ? ਮੇਰਾ ਪਰਸ ਦੇਖ ਲਓ ਕਿੱਥੇ ਟੰਗਿਆ, ਦਮਨ ਦੇ ਕੰਮ ਦੇਖ ਲਓ। ਆ ਦਮਨ ਨੇ ਪਰਸ ਦੇਖ ਲਓ ਕਿੱਥੇ ਟੰਗਿਆ ਮੇਰਾ। ਤੇ ਲਓ ਜੀ, ਅੱਜ ਤੁਸੀਂ ਅਵਤਾਰ ਦੀ ਇੱਕ ਹੋਰ ਨਵੀਂ ਲੁੱਕ ਦੇਖੋਗੇ। ਕੱਲ੍ਹ ਤੁਸੀਂ ਨਵੀਂ ਲੁੱਕ ਦੇਖੀ, ਅੱਜ ਫਿਰ ਤੁਸੀਂ ਨਵੀਂ ਲੁੱਕ ਦੇਖੋਗੇ। ਤੁਸੀਂ ਕਹੋਗੇ ਕਿ ਇਹ, ਆਹ ਦੇਖੇ ਧੁੰਦਲਾ ਕਿਉਂ ਆ ਰਿਹਾ ਯਾਰ?
ਹਾਂ,
ਗਲਾਸ ਹੀ ਐਵੇਂ ਦਾ ਚੜਿਆ ਹਨਾ,
ਗਲਾਸ ਹੀ ਐਵੇਂ ਦਾ ਚੜ ਗਿਆ।
ਹਨਾ?
ਠੀਕ ਹੈ, ਮੈਂ ਤਾਂ ਲਾ ਰਿਹਾ ਹੁਣ, ਠੀਕ ਹੈ।
ਨਹੀਂ ਨਹੀਂ, ਆ ਐਵੇਂ ਠੀਕ ਆ ਹਨਾ। ਉਹ ਦੇਖੋ ਪਿੱਛੇ ਉਹ ਸਾਰੀ ਚੀਜ਼ ਧੁੰਦਲੀ ਆ ਰਹੀ ਹੈ।
ਹਾਂ, ਇਹ ਵਾਈਬ੍ਰੇਟ ਕਿਉਂ ਹੋ ਰਿਹਾ?
ਨਹੀਂ, ਪਿੱਛੇ ਦੇਖੋ ਸਾਰੀ ਚੀਜ਼ ਧੁੰਦਲੀ ਆ ਰਹੀ। ਅੱਜ ਫਿਰ ਤੁਸੀਂ ਬਾਸੀ ਸਾਹਿਬ ਦੀ ਨਵੀਂ ਲੁੱਕ ਦੇਖੋ।
ਉਹੀ
ਨਵੀਂ ਲੁੱਕ ਨਹੀਂ, ਮਤਲਬ ਬਸ ਟੀ-ਸ਼ਰਟ ਵਿਚਾਰੇ ਨਵੀਂ ਪਾ ਲਈ।
ਨਵੇਂ ਕੱਪੜੇ ਸਾਰਾ ਕੁਝ ਚੇਂਜ ਹੈ।
ਨਵੇਂ ਕੱਪੜਿਆਂ ਦਾ ਬਹੁਤ ਚਾਅ ਹੁੰਦਾ, ਛੋਟੇ ਹੁੰਦਿਆਂ ਬਹੁਤ ਚਾਅ ਸੀ, ਹੁਣ ਵੀ ਬਹੁਤ।
ਇੱਕ ਗੱਲ ਹੈ, ਨਵੇਂ ਕੱਪੜੇ ਪਾ ਕੇ ਨਾ ਥੋੜਾ ਜਿਹਾ ਐਂ ਲੱਗਦਾ ਫੀਲ ਆਪਣੇ ਆਪ ਨੂੰ, ਨਵਾਂ ਨਵਾਂ ਜਿਹਾ ਫੀਲ ਲੱਗਦਾ ਨਾ।
ਕੱਲ੍ਹ ਵੀ ਤੁਸੀਂ ਵਲੌਗ 'ਚ ਗਿਆ ਸੀ ਨਵੀਂ ਫੀਲ, ਅੱਜ ਪੈਂਟ ਨਵੀਂ ਪਾਈ ਅਵਤਾਰ ਨੇ, ਬਸ ਹੋਰ ਕੁਛ ਨਹੀਂ। ਆ ਮੇਰਾ ਫੋਨ ਫੜਾ ਦਿਓ, ਫੋਨ ਆ ਰਿਹਾ।
ਪੂਰੇ ਹਫਤੇ ਦੇ ਕੱਪੜੇ ਦਵਾਤੇ ਤੇ।
ਹਾਂਜੀ, ਤਿਆਰੀ ਫਿਰ ਦਫ਼ਤਰ ਜਾਣ ਦੀ?
ਹਾਂ, ਤਿਆਰੀ ਹੈ। ਆਹ ਦੇਖੋ ਲੈਪਟਾਪ ਲੂਪਟਾਪ ਸਾਰਾ ਰੱਖ ਲਿਆ।
ਲਓ ਜੀ, ਇੱਧਰ ਤਿਆਰ। ਆਪਾਂ ਵਲੌਗ ਨਾ ਕੰਟੀਨਿਊ ਹੀ ਕਰੀ ਜਾ ਰਹੇ ਹਾਂ ਕਿਉਂਕਿ ਸਾਡੇ ਕੋਲ ਟਾਈਮ ਹੈ ਨਹੀਂ। ਕੱਲ੍ਹ ਵੀ ਸਾਰਾ ਦਿਨ ਸਾਡਾ ਬਾਜ਼ਾਰ 'ਚ ਲੰਘ ਗਿਆ, ਕੰਮ ਸੀ, ਦੁਪੱਟੇ ਦੇਣੇ ਸੀ, ਉੱਧਰ ਲੰਘ ਗਿਆ। ਤੇ ਬਸ ਆ ਕੇ ਜਾਂ ਰਾਜਮਾ ਬਣਾਏ ਸੀ ਰਾਤ, ਬਸ ਉਹ ਤੋਂ ਬਾਅਦ ਆਪਾਂ ਵਲੌਗ ਸ਼ੂਟ ਨਹੀਂ ਕੀਤਾ। ਰਾਜਮਾ ਚੌਲ ਖਾ ਕੇ ਸੌਂ ਗਏ ਆਪਾਂ। ਹਾਂਜੀ, ਕਾਫੀ ਭੈਣ ਭਰਾਵਾਂ ਦੇ ਕਮੈਂਟ ਆਏ ਸੀ, ਦਮਨ ਨੂੰ ਬਰਥਡੇ ਵਿਸ਼ ਕੀਤਾ ਤੇ ਕਾਫੀ ਬੈਸਟ ਵਿਸ਼ਿਜ਼ ਦਿੱਤੀਆਂ ਤੇ ਬਹੁਤ ਸੋਹਣੇ ਪੋਜ਼ੀਟਿਵ ਕਮੈਂਟ ਆਏ। ਆਪਾਂ ਪੁੱਛਿਆ ਸੀ ਨਾ ਕਿ ਆਪਾਂ ਘਰ ਦਾ ਕਿਵੇਂ ਕਰੀਏ, ਤੇ ਸਾਰੇ ਸਲਾਹ ਦੇ ਰਹੇ ਨੇ ਕਿ ਦੇਖੋ ਕਿ ਤੁਸੀਂ ਪਿੰਡ ਹੀ ਪਾਓ, ਪਿੰਡ ਹੀ ਪਾਓ, ਪਿੰਡ ਹੀ ਪਾਓ।
ਤੇ ਬਾਕੀ ਅਸੀਂ ਵੀ ਇਹੀ ਸੋਚ ਰਹੇ ਕਿ ਅਸੀਂ ਪਿੰਡ ਹੀ ਪਾਈਏ।
ਬਾਕੀ ਹੁਣ ਹਜੇ ਸੋਚ ਹੀ ਰਹੇ ਹਾਂ, ਜਦੋਂ ਜਦੋਂ ਲੱਗੇ ਫਿਰ।
ਹਾਂ, ਬਾਕੀ ਦੇਖੋ ਕੀ ਬਣਦਾ ਹੈ। ਬਾਕੀ ਬਹੁਤ ਜਲਦ ਅੱਜ ਕੱਲ੍ਹ 'ਚ ਸ਼ਾਇਦ ਆਰਕੀਟੈਕਟ ਨੂੰ ਵੀ ਮਿਲੀਏ ਤੇ ਉਹ ਵੀ ਸਾਨੂੰ ਨਕਸ਼ਾ ਨੁਕਸ਼ਾ ਦਿਖਾਊਗਾ ਵੀ ਕਿਹੋ ਜਿਹਾ ਪਾਉਣਾ, ਕੀ ਗੱਲਬਾਤ ਕਰਨੀ ਹੈ।
ਪੈਸੇ ਵੀ ਚਾਹੀਦੇ ਖਾਸੇ ਆਪਾਂ ਨੂੰ, ਪੈਸੇ ਵੀ ਖਾਸੇ ਚਾਹੀਦੇ ਨੇ, ਮਾੜਾ ਮੋਟਾ ਪਾ ਕੇ ਬਹਿ ਜਾਣੇ ਇੱਕ ਟਾਈਮ ਪਾਸ।
ਹੈਂ, ਉਹ ਦੋ ਕਮਰੇ ਤਾਂ ਰਸੋਈ ਪਾ ਲਾਂਗੇ।
ਹੋਰ ਫੋਨ ਆ ਗਿਆ ਆਫਿਸ ਚੋਂ?
ਹਾਂ ਹਾਂ, ਹੈਲੋ।
ਚਲੋ ਦੇਖ ਲਓ, ਫੋਨ ਆ ਗਿਆ ਆਫਿਸ ਚੋਂ। ਇੱਥੇ ਹੀ ਆਪਾਂ ਨੇ ਲੈਪਟਾਪ ਖੋਲ੍ਹ ਲਿਆ, ਬਸ ਐਂ ਟਾਈਮ ਖਰਾਬ ਹੋ ਜਾਂਦਾ। ਫਿਰ ਕੋਈ ਕੰਮ ਕਰਨਾ ਹੋਏ ਵਿੱਚ ਹੀ ਕੰਮ ਆ ਜਾਂਦਾ, ਚਲੋ ਉਹ ਟਾਈਮ ਖਰਾਬ ਹੋ ਗਿਆ। ਕੋਈ
ਐਂ ਹੈ ਜੀ, ਬਸ ਸਾਡਾ ਕੰਮ ਇਹੋ ਜਿਹਾ ਹੀ ਹੈ। ਲੈਪਟਾਪ ਅਸੀਂ ਨੇ ਜਿਵੇਂ ਗਲ 'ਚ ਟੱਲੀ ਬੰਨੀ ਹੁੰਦੀ ਹੈ ਨਾ, ਐਂ ਅਸੀਂ ਆਪਣੇ ਗਲ 'ਚ ਇਹ ਲੈਪਟਾਪ ਬੰਨ੍ਹ ਕੇ ਰੱਖਦੇ ਹਾਂ।
ਵੀ ਕਦੋਂ ਵੀ ਖੜਕ ਸਕਦੇ।
ਹਾਂ, ਜਦੋਂ ਵੀ ਦੇਖਿਆ ਉਹਦੀ ਗੱਡੀ ਸਾਈਡ 'ਤੇ ਲਾਓ ਜਾਂ ਕਿਤੇ ਵੀ ਕੋਈ ਖੜ੍ਹੇ ਆ ਜਾਂ ਬੈਠੇ ਆ, ਇਹਨੂੰ ਖੋਲ੍ਹੋ ਅਤੇ ਆਪਣਾ ਕੰਮ ਸ਼ੁਰੂ ਕਰੋ। ਅਤੇ ਇਹੀ ਸਾਡੀ ਜ਼ਿੰਦਗੀ ਹੈ। ਇਹੀ ਜ਼ਿੰਦਗੀ ਕੱਢਦੇ ਕਢਾਉਂਦੇ ਅਸੀਂ 10 ਸਾਲ ਲਾਤੇ ਇਸ ਕੰਪਨੀ 'ਚ।
ਐਂ ਹੀ ਲੰਘ ਜਾਣੀ ਸਾਰੀ, ਐਂ ਹੀ ਬੁੱਢੇ ਹੋ ਜਾਣਾ ਆਪਾਂ ਨੇ।
ਐਂ ਆਪਾਂ ਨੇ ਇੱਥੋਂ ਰਿਟਾਇਰ ਹੋ ਜਾਣਾ ਇੱਥੋਂ।
ਲਟੈਰ ਨਹੀਂ ਹੁੰਦਾ।
ਕੀ ਹੁੰਦਾ ਫਿਰ?
ਰਿਟਾਇਰ ਹੁੰਦਾ। ਲਟੈਰ ਵੀ ਕਹਿ ਦਿੰਦੇ ਨੇ ਕਈ। ਹੁਣ ਸਾਰਿਆਂ ਨੇ ਹੱਸਣ ਲੱਗ ਪੈਣਾ ਕਿ ਹਾਂ, ਜਿਹੜੇ ਕਹਿੰਦੇ ਲਟੈਰ ਹਨਾ ਆਪਾਂ। ਲਓ ਜੀ, ਮਸ਼ੀਨ ਮੈਂ ਫੇਰ ਲਾ ਰੱਖੀ, ਕੱਪੜੇ ਮੈਂ ਰੋਜ਼ ਧੋਨੀ ਆ ਰੋਜ਼। ਆਹ ਦੇਖੋ ਪੰਡ ਕੱਪੜਿਆਂ ਦੀ ਅਜੇ।
ਇੱਕ ਜਿਵੇਂ ਪਿਲਸਣ ਹੁੰਦਾ, ਪਿਲਸਣ।
ਹਾਂ, ਪਿਲਸਣ।
ਪਿਲਸਣ।
ਪੱਪਾ ਲੱਲਾ, ਪਿਲਸਣ।
ਪਿਲਸਣ, ਪਿਲਸਣ ਲੈਣ ਚੱਲੀ ਆ।
ਹਾਂ, ਇੱਕ ਹੁੰਦੀ ਪੈਨਸ਼ਨ, ਇੱਕ ਤਾਂ ਪਿਲਸਣ ਲੈਣ ਚੱਲੀ। ਲਿਖੇ ਨਹੀਂ ਹੁੰਦੇ ਬਜ਼ੁਰਗ ਤੇ ਹਨਾ, ਇਹ ਚੀਜ਼ ਹੈ, ਜਿਵੇਂ ਅਗਲੇ ਨੂੰ ਕੰਫਰਟ ਲੱਗਦਾ, ਬਹੁਤ ਵਧੀਆ ਚੀਜ਼ ਹੈ। ਵਧੀਆ ਲੱਗਦੀਆਂ ਇਹ ਗੱਲਾਂ ਸੁਣ ਕੇ।
Truck union.
ਹਾਂ।
ਉਹ ਸਾਡੀ ਦਾਦੀ ਕਹਿੰਦੇ ਚੱਕ ਟਰੱਕ ਜੂਲੀਅਰ।
ਜੂਲੀਅਰ।
ਚੱਕ ਜੂਲੀਅਰ।
ਅਵਤਾਰ ਆਪਣੀ ਅੱਜ ਦਾਦੀ ਨੂੰ ਯਾਦ ਕਰ ਰਹੇ ਨੇ, ਹੈਂ। ਅੱਜ ਦਾਦੀ ਯਾਦ ਆ ਰਹੀ, ਦਾਦੀ ਬਹੁਤ ਪਿਆਰ ਕਰਦੀ ਸੀ ਅਵਤਾਰ ਨੂੰ, ਕਿਉਂਕਿ ਵੱਡਾ ਬੱਚਾ ਪਿਆਰਾ ਹੁੰਦਾ।
ਉਹ ਜੂਲੀਅਰ ਕੋਲ ਰਸਤਾ ਨਹੀਂ ਹੈਗਾ, ਟਰੱਕ ਜੂਲੀਅਰ ਕੋਲ।
ਟਰੱਕ ਜੂਲੀਅਰ ਹੈ। ਤੇ ਚਲੋ ਜੀ, ਮੇਰੀ ਮਸ਼ੀਨ ਮੈਨੂੰ ਆਵਾਜ਼ਾਂ ਮਾਰ ਰਹੀ, ਮੈਂ ਹੁਣ ਮਸ਼ੀਨ ਕੋਲ ਜਾਵਾਂ ਤੇ ਘਰ ਦੇ ਕਰਾਂ ਕੰਮ ਕਾਰ। ਵੈਸੇ ਤਾਂ ਮੈਂ ਕੱਲ੍ਹ ਦੀ ਬਹੁਤ ਡੀਪਲੀ ਸਫਾਈ ਕੀਤੀ ਹੈ, ਸਿਰਫ ਅੱਜ ਮੈਂ ਝਾੜੂ ਪੋਚਾ ਹੀ ਕਰਨਾ, ਹੋਰ ਕੁਛ ਨਹੀਂ ਕਰਨਾ, ਡਸਟਿੰਗ ਵਗੈਰਾ, ਕਿਉਂਕਿ ਕੱਲ੍ਹ ਹਨੇਰੀ ਸੀ ਤੇ ਸਾਰਾ ਕੂੜਾ ਕੱਢਤਾ। ਤੇ ਤੁਸੀਂ ਕਹਿਣਾ ਅਵਤਾਰ ਤੇ ਹੀ ਕੈਮਰਾ ਲਾ ਰੱਖਿਆ। ਮੇਰਾ ਫੋਨ ਹੁੰਦਾ ਪਿਆ ਜੀ ਖਰਾਬ, ਇਹ ਤਾਂ ਬਲਰ ਹੀ ਮਾਰੀ ਜਾ ਰਿਹਾ। ਦੇਖੋ, ਮੈਂ ਇੱਧਰ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਮੇਰਾ ਮੂੰਹ ਸਾਫ਼ ਆ ਰਿਹਾ, ਪਿੱਛੇ ਸਾਰਾ ਬਲਰ ਆ ਰਿਹਾ, ਹੱਥ ਮੇਰੇ ਐਂ ਜਿਵੇਂ ਡਬਲ ਡਬਲ ਦਿਖ ਰਹੇ ਨੇ। ਪਤਾ ਨਹੀਂ ਕੀ ਚੱਕਰ ਆ, ਮੈਨੂੰ ਲੱਗਦਾ ਇਹ ਸਾਥ ਛੱਡ ਚੱਲਾ ਇਹ। ਹੁਣ ਇਹਨੇ ਸਾਥ ਛੱਡ ਦੇਣਾ ਤੇ ਸਾਡਾ ਕੰਮ ਹੋ ਜਾਣਾ ਖਰਾਬ। ਹਜੇ ਸਾਡੀ ਹਿੰਮਤ ਨਹੀਂ ਹੈਗੀ ਕਿ ਫੋਨ ਲੈ ਲਈਏ ਹੋਰ, ਹੋਰ ਹੀ ਖਰਚੇ ਬੜੇ ਨੇ। ਬਾਕੀ ਦੇਖਦੇ ਹਾਂ, ਕੋਈ ਨਾ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਇਹ 'ਚ ਮਤਲਬ ਲੱਗ ਰਿਹਾ ਨਾ ਤੁਹਾਨੂੰ ਕਿ ਧੁੰਦਲਾ ਧੁੰਦਲਾ ਹੋ ਗਿਆ। ਤੇ ਚਲੋ ਜੀ, ਮੈਂ ਕਰ ਲਾਂ ਕੰਮ, ਫਿਰ ਮਿਲਦੇ ਆਪਾਂ। ਇੱਕ ਕੱਲ੍ਹ ਕਮੈਂਟ ਆਇਆ ਸੀ @RajveerID ਉਹਨਾਂ ਦੀ, ਤੇ ਉਹਨਾਂ ਨੇ ਇੰਨਾ ਪੋਜ਼ਿਟਿਵ ਕਮੈਂਟ ਕੀਤਾ, ਇੰਨਾ ਸੋਹਣਾ ਕਮੈਂਟ ਕੀਤਾ ਨਾ, ਪਤਾ ਨਹੀਂ ਹਨਾ ਉਹਨਾਂ ਨੂੰ ਲੱਗਦਾ ਕਿ ਹਨਾ ਸਾਡੇ ਵਿੱਚ ਕੀ ਖੂਬੀਆਂ ਨੇ। ਖੈਰ, ਸਾਨੂੰ ਨਹੀਂ ਲੱਗਦਾ ਕਿ ਸਾਡੇ 'ਚ ਖੂਬੀਆਂ ਹੈਗੀਆਂ ਨੇ, ਪਰ
ਆਪਾਂ ਆਪਣੀ ਰੈਗੂਲਰ ਜਿਹੀ ਜ਼ਿੰਦਗੀ ਜੀ ਜਾਂਦੇ ਹਾਂ।
ਹਾਂ, ਜਿਵੇਂ ਹੈਗਾ ਉਹੀ ਤੁਹਾਡੇ ਨਾਲ ਸ਼ੇਅਰ ਕਰੀ ਜਾ ਰਿਹਾ, ਉਹੀ ਸਭ ਕੁਝ ਦਿਖਾਈ ਜਾ ਰਿਹਾ ਹਨਾ। ਤੇ thank you so much @RajveerID ਉਹਨਾਂ ਦੀ, thank you so much, ਤੁਸੀਂ ਇੰਨਾ ਪਿਆਰ ਕਰਦੇ ਹੋ, ਇਹੋ ਜਿਹੀ ਨਿਗਾਹ ਨਾਲ ਸਾਨੂੰ ਦੇਖਦੇ ਹੋ ਹਨਾ, ਤੇ ਤੁਹਾਨੂੰ ਅਸੀਂ ਚੰਗੇ ਲੱਗਦੇ ਹਾਂ। ਤੇ ਤੁਸੀਂ ਵੀ ਮਤਲਬ ਸਾਡੇ ਨਾਲ ਇੰਨੇ ਕੁ ਵਧੀਆ ਜੁੜੇ ਹੋਏ ਨਾ, ਸਾਡੇ ਨਾਲ ਸਾਡਾ ਜਿਹੜਾ ਸਾਰਾ ਪਰਿਵਾਰ ਹੈ, YouTube ਪਰਿਵਾਰ ਆਪਾਂ ਇਹਨੂੰ ਕਹਿ ਸਕਦੇ ਹਾਂ, YouTube family ਕਹਿ ਸਕਦੇ ਹਾਂ ਆਪਾਂ ਇਹਨੂੰ, ਤੇ ਬਹੁਤ ਵਧੀਆ ਜੁੜੀ ਤੇ ਬਹੁਤ ਚੀਜ਼ ਦਾ ਇਸ ਦਾ ਸਾਨੂੰ ਮਾਣ ਹੁੰਦਾ ਹਨਾ। ਕੈਮਰਾ ਮੈਂ ਭਾਈ ਸਾਹਿਬ ਤੁਹਾਡੇ ਤੇ ਲਾ ਰੱਖਿਆ, ਤੁਸੀਂ ਵੀ ਦੋ ਸ਼ਬਦ ਤਾਰੀਫ ਦੇ ਵਿੱਚ ਦੋ ਸ਼ਬਦ ਤੁਸੀਂ ਵੀ ਬੋਲ ਸਕਦੇ ਹੋ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਭੈਣ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਕਮੈਂਟ ਕੀਤਾ। ਮੈਨੂੰ ਤਾਂ ਕਾਹਦਾ ਕੀਤਾ, ਉਹਨਾਂ ਨੂੰ ਹੀ ਕੀਤਾ, ਤੁਹਾਨੂੰ ਹੀ ਕੀਤਾ।
ਤੇ ਮੈਂ ਵੀ ਤੁਹਾਡੇ ਨਾਲ ਹੀ ਆ। ਮੈਂ ਕੋਈ ਵੱਖਰੀ ਥੋੜੀ ਆ। ਮੈਂ ਵੀ ਵੱਖਰੀ ਥੋੜੀ ਆ।
ਉਹ ਤਾਂ ਚਲੋ ਇੱਕ ਅਲੱਗ ਗੱਲ ਹੈ, ਕਮੈਂਟ ਤਾਂ ਤੁਹਾਨੂੰ ਕੀਤਾ, ਤੁਹਾਡੇ ਬਾਰੇ ਗੱਲ ਕੀਤੀ ਹੈ।
ਬਹੁਤ ਬਹੁਤ ਦਿਲੋਂ thank you ਤੇ thank you so ਮੱਚ, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ ਹਨਾ, ਬਹੁਤ ਵਧੀਆ ਲੱਗਦਾ। ਦਿਲੋਂ thank you ਤੁਹਾਡਾ ਕਿ ਤੁਸੀਂ ਸਾਨੂੰ ਇੰਨੇ ਜੋਗਾ ਸਮਝਿਆ ਹਨਾ, ਤੇ ਬੜਾ ਪਿਆਰ ਮਿਲ ਰਿਹਾ। ਇੰਨਾ ਪਿਆਰ ਮੈਨੂੰ ਲੱਗਦਾ ਸਾਨੂੰ ਕਦੇ ਨਹੀਂ ਮਿਲਿਆ ਜਿੰਨਾ ਸਾਨੂੰ ਸਾਡੀ YouTube family ਤੋਂ ਮਿਲਦਾ ਪਿਆ। ਤੇ ਦਿਲੋਂ thank you, ਜਿੰਨੇ ਕਮੈਂਟ ਆ ਰਹੇ ਨੇ ਸਾਰਿਆਂ ਦੇ ਦਿਲੋਂ thank you, thank you so much. ਤੁਸੀਂ ਐਵੇਂ ਹੀ ਸਾਨੂੰ ਪਿਆਰ ਕਰਦੇ ਰਹੋ ਤੇ ਐਵੇਂ ਹੀ ਅਸੀਂ ਤੁਹਾਡੇ ਕੀ ਕਹਿੰਦੇ ਹੁੰਦੇ ਨੇ, ਤੁਹਾਡੀਆਂ ਉਮੀਦਾਂ ਤੇ ਖਰੇ ਉਤਰਦੇ ਰਹੀਏ, ਹਨਾ। ਤੇ ਐਵੇਂ ਜ਼ਿੰਦਗੀ ਲੰਘੀ ਜਾਣੀ ਹੈ, ਹਾਸਾ ਖੇਡਾ ਕੁਛ ਨਹੀਂ ਹੈਗਾ ਇੱਥੇ, ਮੇਰੀ ਮੇਰੀ ਕਰਦੇ ਬੰਦਾ ਮਰ ਚਲਾ। ਤੇ ਇੱਕ ਜ਼ਿੰਦਗੀ ਇਹ ਬਸ ਐਂ ਲੰਘ ਜਾਣੀ, ਹੱਸ ਖੇਡ ਕੇ ਆਪਾਂ ਕਿਸੇ ਨੂੰ ਬੁਲਾ ਲਾਂਗੇ, ਆਪਣੇ ਭੈਣ ਭਰਾ ਨਾਲ ਦੋ ਪਿਆਰ ਦੀਆਂ ਗੱਲਾਂ ਕਰ ਲਾਂਗੇ, ਦੁੱਖ ਸੁੱਖ ਕਰ ਲਾਂਗੇ ਤੇ ਬੜਾ ਵਧੀਆ ਲੱਗਦਾ। ਤੇ ਮੈਂ ਕਮੈਂਟ ਪੜ੍ਹ ਕੇ ਬਾਗੋ ਬਾਗ ਹੋ ਗਈ। <laughs> Thank you so much. ਅਵਤਾਰ ਵੀ ਕਹਿ ਰਹੇ ਹਨ, ਕਹਿੰਦੇ ਦੇਖ ਤੇਰੇ ਵਾਸਤੇ ਕਿੰਨਾ ਸੋਹਣਾ ਕਮੈਂਟ ਆਇਆ।
ਹੈਂ? ਤਾਂ ਖੈਰ ਸਾਰੇ ਹੀ ਵਧੀਆ ਨੇ, ਇਹੋ ਜਿਹੀ ਗੱਲ ਨਹੀਂ ਹੈਗੀ।
ਸਾਰੇ ਬਹੁਤ ਵਧੀਆ ਨੇ, ਮੈਂ ਸਾਰਿਆਂ ਦਾ ਕਹਿ ਰਹੀ ਹਾਂ ਕਿ ਕਮੈਂਟ ਮਤਲਬ
ਸਾਰੇ ਕਮੈਂਟ ਵਧੀਆ ਨੇ, ਇਕੱਲਾ ਇੱਕ ਨੂੰ ਉਹ ਨਾ ਕਰੋ ਕਿਉਂਕਿ ਫਿਰ ਬਾਕੀ ਨਾਰਾਜ਼ ਹੋ ਜਾਣਗੇ।
ਨਹੀਂ ਨਹੀਂ, ਨਾਰਾਜ਼ ਹੋਣ ਵਾਲੇ ਸਾਡੇ ਭੈਣ ਭਰਾ ਨਹੀਂ ਹੈਗੇ। ਤੇ ਆਪਣੇ ਹੈਗੇ ਨੇ ਜੀ ਕੈਨੇਡਾ ਤੋਂ ਭਰਾ ਆਪਣੇ ਬਰੈਂਪਟਨ ਤੋਂ, ਉਹਨਾਂ ਦਾ ਨਾਂ ਹੈਗਾ ਸੁਰਿੰਦਰ ਸਿੰਘ ਬਾਸੀ। ਪਹਿਲੀ ਗੱਲ ਤੇ ਉਹ ਸਾਡੇ ਗੋਤੀ ਨੇ ਹਨਾ, ਅਵਤਾਰ ਹੋਰਾਂ ਦੇ ਭਰਾ ਲੱਗੇ ਹਨਾ, ਸਾਡੇ ਵੀ ਭਰਾ ਲੱਗੇ। ਤੇ ਉਹ ਸਪੈਸ਼ਲ ਫੋਨ ਕਰਕੇ, ਸਾਨੂੰ ਫੋਨ ਆਇਆ ਸੀ ਉਹਨਾਂ ਦਾ, ਉਹਨਾਂ ਦਾ ਬਹੁਤ ਵਧੀਆ ਲੱਗਿਆ ਗੱਲ ਕਰਕੇ। ਐਂ ਲੱਗਿਆ ਹੀ ਨਹੀਂ ਹੈਗਾ ਕਿ ਕਿਸੇ ਨਾਲ ਫਸਟ ਟਾਈਮ ਆਪਾਂ ਗੱਲ ਕਰ ਰਹੇ ਹਾਂ। ਉਹ ਤਾਂ ਸਾਨੂੰ 24 ਘੰਟੇ YouTube ਤੇ ਦੇਖਦੇ ਨੇ ਹਨਾ, ਅਸੀਂ ਉਹਨਾਂ ਨੂੰ ਕਦੇ ਨਹੀਂ ਮਿਲੇ, ਨਾ ਹੀ ਉਹਨਾਂ ਨੂੰ ਕਦੇ ਦੇਖਿਆ, ਜਸਟ ਉਹਨਾਂ ਦੀ ਫੋਟੋ ਦੇਖੀ ਸੀ ਆਪਾਂ ਨੇ। ਤੇ ਸੁਰਿੰਦਰ ਭਾਜੀ ਬਹੁਤ ਬਹੁਤ thank you, ਤੁਸੀਂ ਵੀ ਸਾਨੂੰ ਇੰਨਾ ਪਿਆਰ ਕਰਦੇ ਹੋ। ਤੇ ਆਪਣੇ ਰੀਨਾ ਕਲਸੀ ਭੈਣ ਜੀ ਹਨਾ, ਮਲੋਟ ਤੋਂ ਨੇ, ਹੁਸ਼ਿਆਰਪੁਰ ਤੋਂ ਨੇ, ਜਿੰਨੇ ਵੀ ਆਪਣੇ ਭੈਣ ਭਰਾ ਨੇ, ਸੰਗਰੂਰ ਤੋਂ ਵੀ ਨੇ ਦੋ ਚਾਰ ਭੈਣ ਭਰਾ, ਉਹ ਵੀ ਬਹੁਤ ਪਿਆਰ ਕਰਦੇ ਨੇ ਹਨਾ। ਮੋਗੇ ਤੋਂ ਭੈਣ ਭਰਾ ਨੇ ਸਪੈਸ਼ਲੀ ਉਹਨਾਂ ਦਾ ਕਮੈਂਟ ਹੁੰਦਾ, ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ, ਮੈਨੂੰ ਲੱਗਦਾ ਹਰੇਕ ਜ਼ਿਲ੍ਹੇ ਦੇ ਵਿੱਚ ਸਾਡੇ ਭੈਣ ਭਰਾ ਸਾਡੇ ਚਾਹੁਣ ਵਾਲੇ ਬੈਠੇ ਨੇ। ਤੇ ਸਾਰਿਆਂ ਦਾ ਦਿਲੋਂ thank you, ਕਿਉਂਕਿ ਤੁਸੀਂ ਸਾਨੂੰ ਪੋਜ਼ੀਟਿਵਿਟੀ ਦਿੰਦੇ ਹੋ ਜਦੋਂ ਇੰਨੇ ਸੋਹਣੇ ਕਮੈਂਟ ਕਰਦੇ ਹੋ, ਠੀਕ ਹੈ ਜੀ। ਤੇ ਬਾਕੀ ਚਲੋ ਜੀ, ਹੁਣ ਗੱਲਾਂ ਬਹੁਤ ਹੋ ਗਈਆਂ, ਇਹੀ ਵਲੌਗ ਆਪਾਂ ਕੰਟੀਨਿਊ ਕਰ ਦਾਂਗੇ। ਅਵਤਾਰ ਨੇ ਜਾਣਾ, ਤਿਆਰੀ ਹੈ ਫੁੱਲ। ਤੇ ਮੈਂ ਵੀ ਕਿਸੇ ਪਾਸੇ ਅੱਜ ਜਾਣ ਦੀ ਸਲਾਹ ਬਣਦੀ ਪਈ ਹੈ, ਕਿਉਂਕਿ ਮੇਰੇ ਕੰਮ ਪੈਂਡਿੰਗ ਪਏ ਨੇ ਕਾਫੀ ਬੁਟੀਕ ਵਾਲੇ। ਤੇ ਅੱਜ ਆ ਗਿਆ ਤੇ ਬੁਟੀਕ ਦੇ ਕੰਮ ਕਾਫੀ ਪੈਂਡਿੰਗ ਨੇ। ਸੰਡੇ ਨੂੰ ਫਿਰ ਨਾ ਜਿਹੜੇ ਕਾਰੀਗਰ ਨੇ ਉਹ ਕੰਮ ਨਹੀਂ ਕਰਦੇ ਹੈਗੇ, ਤੇ ਅੱਜ ਆਪਾਂ ਕੰਮ ਕੁਮ ਜਿੰਨਾ ਵੀ ਹੈਗਾ ਸਾਰਾ ਆਪਾਂ ਦੇ ਆਉਂਦੇ ਹਾਂ। ਤੇ ਆਪਣਾ ਬੁਟੀਕ ਵਾਲਾ ਚੈਨਲ ਆ ਜੀ ਪੰਜਾਬੀ ਪਹਿਰਾਵਾ, ਉੱਥੇ ਜਾ ਕੇ ਜਰੂਰ ਸਬਸਕ੍ਰਾਈਬ ਕਰਿਓ। ਤੇ ਆਪਣਾ ਫੇਸਬੁੱਕ ਪੇਜ ਆ ਜੀ ਬਾਸੀ ਫੈਮਿਲੀ ਦੇ ਨਾਂ ਤੇ, ਉੱਥੇ ਜਾ ਕੇ ਵੀ ਜਰੂਰ ਸਾਨੂੰ ਫੋਲੋ ਕਰਿਓ। ਇੰਸਟਾਗ੍ਰਾਮ ਦੀ ਆਈਡੀ ਜਿਹੜੀ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤੀ ਹੋਈ ਹੈ, ਉੱਥੇ ਵੀ ਜਰੂਰ ਫੋਲੋ ਕਰਿਓ, ਠੀਕ ਹੈ ਨਾ। ਜਿਵੇਂ ਸਾਨੂੰ ਤੁਸੀਂ YouTube ਤੇ ਪਿਆਰ ਦਿੱਤਾ, ਐਵੇਂ ਹੀ ਸਾਨੂੰ ਫੇਸਬੁੱਕ ਤੇ, ਸਾਡੇ ਇੰਸਟਾਗ੍ਰਾਮ ਤੇ ਵੀ ਸਾਨੂੰ ਪਿਆਰ ਦਿਓ। ਤੇ thank you so much ਸਾਰਿਆਂ ਦਾ, ਲਵ you. ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ। ਬਾਏ ਬਾਏ ਸਾਰਿਆਂ ਨੂੰ।